ਅੱਛਾ, ਕਿੱਥੇ ਹੋ? ਹਾਂ, ਹਾਂ।
ਚੱਲਣ ਦੇ ਗੱਲਾਂ ਨਾਲ।
ਕੋਈ
ਇੱਥੋਂ ਲੈ ਕੇ ਮੰਨ ਲਓ ਸਾਰੇ ਸ਼ਹਿਰ ਦੀ।
ਢੇਰੀ ਬਣਾਓ, ਢੇਰੀ ਬਣਾਓ। ਉਹ ਅੱਗੋਂ ਕਰੋ। ਆ ਪਰਲੇ ਪਾਸੇ ਮਤ ਜਾਓ। ਹਾਂਜੀ। ਢੇਰੀ ਲਾਓ ਜਾਂ ਇੱਥੇ ਲਾਓ, ਢੇਰੀ ਤੇ, ਉਹ ਢੇਰੀ ਤੇ ਲਾਓ। ਹਾਂ, ਮਾਰੋ ਪਕੜ।
ਇੱਕ ਥਾਂ ਤੇ ਇਕੱਠੇ ਕਰੋ। ਆਹ ਨੂੰ ਕਰੋ, ਇਹਦੇ ਚੁਕਾਓ ਸਾਰਾ।
ਇੱਥੇ ਮਾੜੀ ਜਿਹੀ ਬਾਈਟ ਕਰ।
ਘਰ ਸਮਾਧਾਂ ਰਮਦਾਸ ਵਿਖੇ ਜਿਹੜੀ ਆ ਉਹ ਸਫਾਈ ਕਰ ਰਹੇ। ਇਹ ਮੇਰਾ ਖਿਆਲ ਅੱਜ ਸਾਡਾ ਆਖਰੀ ਦਿਨ ਆ, ਕਿਉਂਕਿ ਸਕੂਲ ਖੁੱਲ੍ਹ ਗਏ, ਸਕੂਲ ਵਗੈਰਾ ਸਾਫ਼ ਕਰਤੇ ਆ। ਇਸ ਗੁਰੂ ਘਰ ਦੇ ਵਿੱਚ ਵੀ ਪਾਣੀ ਆ ਗਿਆ ਸੀਗਾ, ਇਸ ਕਰਕੇ ਅਸੀਂ ਇੱਥੇ ਜਿਹੜੀ ਆ ਸਫਾਈ ਕਰ ਰਹੇ ਹਾਂ। ਬਹੁਤ ਸੰਗਤ ਆਉਂਦੀ ਹੈ ਤੇ ਅਸੀਂ ਤੈਅ ਕੀਤਾ ਸੀ ਵੀ ਅੱਜ ਆਖਰੀ ਦਿਨ ਜਿਹੜਾ ਆਪਣੇ ਗੁਰੂ ਘਰ ਦੇ ਬਾਹਰ ਮਤਲਬ ਜਿਹੜਾ ਸਫਾਈ ਕਰੀਏ। ਸੋ ਇਹ ਸਾਰੀ ਰੋਡ ਇੱਥੇ ਬੜਾ ਪਾਣੀ ਸੀਗਾ, ਸਾਰੀ ਰੋਡ ਦੇ ਉੱਤੇ, ਇਸ ਰੋਡ ਤੇ ਸਾਰੀ ਦੇ ਉੱਤੇ ਅੱਜ ਸਫਾਈ ਕਰਾਂਗੇ। ਵਾਹ। ਆ ਪਾਲਾ ਬੇਟਾ ਸਾਰਾ।
ਇਕੱਠੇ ਕਰ ਲਈ ਆ ਉੱਪਰ।
ਸਾਰੇ ਪਾ ਦਿਓ। ਚਲੋ। ਸਾਰਾ ਇੱਕੋ ਥਾਂ ਹੀ ਕਰ ਦੋ, ਕਰ ਦੋ। ਚਲੋ ਇੱਦਾਂ ਕਰ ਦੋ, ਕਰ ਦੋ, ਕਰ ਦੋ।
ਆ ਵੀ ਭਾਈ ਮਾੜਾ ਆ ਵੀ ਕਰਦੇ ਆ।
ਭਰੀ ਜਾ, ਭਰੀ ਜਾ। ਆਹੋ, ਕਰੋ, ਕਰੋ, ਭਰ ਦੋ ਆ ਵੀ।
ਪਰ ਨਾਲ ਹੀ ਭਰਦੇ ਨੇ।
ਭਰ ਦੇ, ਭਰ ਦੇ। ਕੋਈ ਉਹ ਚੀਜ਼ ਨਾ ਰਹਿ ਜੇ। ਉਹ ਕਹਿੰਦਾ ਇੱਥੋਂ ਤੱਕ ਉਹ ਪਿੱਛੋਂ ਧੁੰਦ ਆਵੇ।
ਲੈ ਜਾਓ, ਲੈ ਜਾਓ। ਜੀ ਬੜੇ ਦਿਨਾਂ ਦਾ ਇੱਥੇ ਲੱਗਾ ਜੀ ਕੈਂਪ, ਸਾਰੇ ਬੰਦੇ ਬੜੇ ਵਧੀਆ ਜੀ।
ਵਧੀਆ ਵਧੀਆ ਵਧੀਆ। ਚਲੋ ਆਸੇ ਮਾਸਾ ਦੇ ਬਣ।
ਆ ਦੋ ਗੱਡੀਆਂ ਲਾਈ
ਹਾਂ,
ਆਪਾਂ ਚੌਂਕ ਤੱਕ ਜਾਣਾ ਨਾ, ਤਲਾਬ ਵਾਲੇ ਗੁਰਦੁਆਰੇ ਤੱਕ।
ਨਹਿਰ ਤੱਕ ਚੱਲ, ਕਿੱਥੋਂ ਤੱਕ ਜਾਣਾ?
ਹੈ
ਹਾਂ, ਐਸ ਤੱਕ ਚਲੋ।
ਨਹੀਂ, ਗਾਂਹ ਜਾਣ ਦੋ, ਕੀ ਆ, ਗਾਂਹ ਜਾਣ ਦੋ, ਫਿਰ ਕੀ ਆ, ਸਤਿਗੁਰ ਦੀ ਕਿਰਪਾ ਹੋਈ ਨਹੀਂ।
ਵਾਹ, ਉਹ ਅੱਗੇ ਅੱਗੇ ਮਾਰ ਦਿਓ ਥੋੜਾ ਥੋੜਾ।
ਬਾਅਦ ਚ ਇੱਥੋਂ ਕਰੀਏ, ਨਹਿਰ ਤੇ ਕਰੀਏ। ਸਰ ਆਪਾਂ ਵਾਪਸ ਜਾਣਾ ਬਾਅਦ ਚ ਭਲਾ ਗੁਰਦੁਆਰਾ ਸਾਹਿਬ।
ਆ ਦੋ, ਆ ਜਾਓ, ਆ ਜਾਓ ਸਾਰਾ। ਆ ਮੈਂ ਚੱਲ। ਹਾਂ ਨਾ ਬਾਬਾ, ਫੜਾਉਂਦੇ ਕਿੱਟ ਆ ਦੋ। ਮੰਜੇ ਖੋਲ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਲਾ ਲਓ, ਲਾ ਲਓ, ਲਾ ਲਓ।
ਰਾਜੂ ਇੱਥੇ ਇੱਥੇ ਸੁਣੋ, ਇਹ ਗੱਡੀ ਤੇ ਲਵਾ ਦਿਓ ਇੱਥੇ, ਇੱਧਰ ਲਿਆਓ, ਲਿਆਓ, ਗੱਡੀ ਤੇ ਲਵਾਓ, ਇੱਥੇ ਲਵਾਓ।
ਆ
ਮੰਜਾ ਦੇ ਲਓ ਇੱਕ। ਇਹ ਆ ਰਾਜੂ ਦਾ ਜੀ।
ਆ ਲਓ।
ਤੇ ਦੀਪਾ ਦੀਪਾ ਅੱਗੇ ਆ ਥੋੜਾ ਜਿਹਾ।
ਚੱਲ ਜਾਓ, ਚੱਲ ਜਾਓ। ਹਾਂਜੀ,
ਉਹ ਦੀਪਾ ਕਿੱਥੇ ਆ?
ਦੀਪਾ ਨਹੀਂ ਘਰ ਹੈਗਾ।
ਤੇ ਹੋਰ ਉਹਨਾਂ ਨੂੰ ਦੇ ਦੇ।
ਅਗਲਾ ਨਾਂ ਬੋਲੋ।
ਬੱਬਾ ਆ ਗਿਆ, ਬੱਬਾ।
ਉਹ ਦੋਵੇਂ ਭਰਾ ਨਹੀਂ ਜੋ ਘਰ।
ਪ੍ਰੀਤਾ
ਹਾਂਜੀ, ਆ ਉਹਨਾਂ ਦਾ ਫੜ ਲਓ। ਇਹ ਆ ਬੱਬੇ
ਇਹ ਉਹਨਾਂ ਦਾ ਹੀ ਹੈ ਬੰਦਾ। ਆਪੇ ਉਹਨਾਂ ਨੂੰ ਦੇ ਦੇ।
ਆ ਆਓ, ਆ ਜਾਓ, ਆ ਜਾਓ,
ਪ੍ਰੀਤਾ ਨਾ ਖੜ ਪਾਓ। ਇਹ ਬੱਬੇ ਦਾ ਆ ਗਿਆ ਜੀ।
ਆ ਜਾਓ, ਆ ਲਓ,
ਆ ਬੱਬੇ ਦਾ ਹੀ ਫੜੋ।
ਆ ਲਓ,
ਪ੍ਰੀਤਾ, ਪ੍ਰੀਤਾ।
ਆ ਲਓ।
ਪ੍ਰੀਤੇ ਦਾ ਮੁੰਡਾ ਕਿੱਥੇ ਆ? ਉਹ ਆਪਣਾ ਜਿਹੜਾ ਅਸਲਮ ਦਾ ਡੈਡੀ,
ਆ ਗਏ ਜੀ, ਆ ਗਏ, ਆਓ।
ਉਹ ਕਮੇਟੀ ਕੰਮ ਤੇ ਜੇ।
ਅਸਲਮ ਉਹਦੇ ਹੋਰ ਹੈ ਨਹੀਂ।
ਹਾਂਜੀ,
ਪ੍ਰੀਤਾ, ਅਸਲਮ, ਸਨੀ,
ਸਨੀ ਕਿੱਥੇ ਆ?
ਸ਼ਨੀ ਵੀ ਘਰ
ਇਹ ਤਿੰਨੇ ਹੈ ਨਹੀਂ ਘਰ।
ਜਾ ਯਾਰ, ਉਹਨੂੰ ਲੈ ਸਦਕੇ ਜਾ ਕੇ।
ਚੱਲ ਕੇ ਬੋਲੀ ਜਾਓ ਤੁਸੀਂ। ਬਿੱਟੂ, ਬਿੱਟੂ ਕਿੱਥੇ ਆ?
ਬਿੱਟੂ ਉਧਰ ਜੇ ਆ ਗਏ ਨਾ ਵਿੱਚ ਕਈ ਘਰ ਨਹੀਂ ਹੈਗੇ। ਆ ਲਓ, ਆ ਮੁੜ ਕੇ ਦੇ ਦਿਓ, ਜਿਹੜੇ ਨਹੀਂ ਨਾ ਘਰ ਹੈਗੇ ਉਹਨਾਂ ਦਾ ਫੜਾ ਦਿਓ। ਇਹ ਕਿੰਨਾ ਦਾ ਨਾਂ ਜੀ ਹੁਣ?
ਸੰਜੇ ਹੋ ਗਿਆ।
ਸੰਜੇ ਹੋ ਗਿਆ।
ਅਜੇ।
ਅਜੇ, ਅਜੇ, ਅਜੇ।
ਇਹ ਮੇਰਾ ਆ ਗਿਆ ਜੀ ਛੱਤੀ।
ਇਹ ਤੁਹਾਡਾ ਕਰ ਲਾ।
ਆ ਕਰਨਾ ਵੇ ਜੀ, ਥੱਲੇ ਆ ਜਾ।
ਆ ਲਾ ਵੀ ਕੰਮ।
ਆ ਮੰਜਾ ਲੈ ਜਾ।
ਆ ਮੰਜਾ ਫੜਾ।
ਆ ਫੜ ਮੰਜਾ।
ਅੱਛਾ, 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 ਗੁੱਡ ਹੈ ਜੀ, ਬਹੁਤ ਵਧੀਆ।
ਅਰਜਨ ਦਾ ਦੇ ਦਿਓ, ਅਰਜਨ ਦਾ ਫੜਾ ਦਿਓ।
ਆ ਗਿਆ ਵਿੱਚ।
ਥੋੜਾ ਪਿੱਛੇ ਹੋ ਜਾ ਬੇਟੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਰੌਲਾ ਹੀ ਬੜਾ ਵਾ, ਜਿੰਨੇ ਜਿੰਨੇ ਲਏ ਆ।
ਜਿਹੜਾ ਮਿਲ ਗਿਆ ਨਾ, ਘੱਲੀ ਜਾਓ।
ਆਕਾਸ਼ ਨੂੰ ਮਿਲ ਗਿਆ।
ਮਿਲ ਗਿਆ, ਮਿਲ ਗਿਆ। ਮਿੰਦੀ, ਮਿੰਦੀ ਆਵੇ, ਮਿੰਦੀ।
ਮਿੰਦੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, MLA Vidhan Sabha ਹਲਕਾ ਅਜਨਾਲਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਅਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦਾ ਕਹਿਰ ਜਿਹੜਾ ਹੋਇਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਵੀਕ ਪਹਿਲਾਂ ਕਾਲ ਦਿੱਤੀ ਸੀਗੀ ਕਿ ਅਸੀਂ ਸਫਾਈ ਵੀ ਕਰਨੀ ਹੈ ਔਰ ਸਾਡੇ ਅਜਨਾਲੇ ਹਲਕੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਅਜਨਾਲੇ ਦੇ ਸਾਰੇ ਸਕੂਲਾਂ ਦੀ ਸਫਾਈ ਕੀਤੀ। ਅੱਜ ਸਕੂਲ ਲੱਗ ਗਏ ਆ ਸਾਰੇ ਸਕੂਲ, ਅਜੇ ਮਤਲਬ ਜਿਹੜਾ ਆਉਣਾ ਸ਼ੁਰੂ ਹੋ ਗਏ ਬੱਚੇ। ਫਿਰ ਜਿਹੜਾ ਜਿਹੜਾ ਸਮਾਨ ਉਹਨਾਂ ਦਾ ਖਰਾਬ ਹੋਇਆ, ਉਹ ਸਹਿਜ ਸਹਿਜ ਉਹਨਾਂ ਨੂੰ ਲੈ ਕੇ ਦੇਵਾਂਗੇ। ਅੱਜ ਸਾਡਾ ਸਫਾਈ ਦਾ ਆਖਰੀ ਦਿਨ ਸੀਗਾ ਤੇ ਅੱਜ ਅਸੀਂ ਸਾਡੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਸਮਾਧਾਂ ਦੇ ਬਾਹਰ ਉਸ ਰੋਡ ਦੇ ਉੱਤੇ ਜਿਹੜਾ ਉਹ ਅਸੀਂ ਮਤਲਬ ਅੱਜ ਸਫਾਈ ਕੀਤੀ ਹੈ, ਸੜਕ ਨੂੰ ਧੋਤਾ, ਉਹਦੇ ਚਾਰ ਚੁਫੇਰੇ ਜਿਹੜਾ ਗੰਦ ਚੁੱਕਿਆ ਔਰ ਬੜਾ ਸਕੂਨ ਆਇਆ ਮਨ ਨੂੰ ਕਿ ਅੱਜ ਅਸੀਂ ਬਾਬੇ ਬੁੱਢਾ ਸਾਹਿਬ ਜੀ ਦੇ ਚਰਨਾਂ ਦੀ ਸਫਾਈ ਕੀਤੀ ਹੈ। ਔਰ ਉਸ ਤੋਂ ਬਾਅਦ ਅਸੀਂ ਸਾਡੇ ਬਿਜਲੀ ਘਰ ਦੇ ਲਾਗੇ ਰਮਦਾਸ ਕੁਝ ਗਰੀਬ ਲੋਕ ਬੈਠੇ ਆ, ਜਿਹੜੇ ਝੁੱਗੀ ਝੌਂਪੜੀ ਵਾਲੇ ਸੀਗੇ। ਉਹ 40 ਪਰਿਵਾਰ ਸੀਗੇ ਜਿਨ੍ਹਾਂ ਦਾ ਸਾਰਾ ਪਾਣੀ ਦੇ ਨਾਲ ਵਿਚਾਰਿਆਂ ਦਾ ਸਭ ਕੁਝ ਤਬਾਹ ਹੋ ਗਿਆ ਸੀਗਾ। ਉਹਨਾਂ ਨੂੰ ਲੁਧਿਆਣੇ ਤੋਂ ਸਾਡੇ ਕੋਲ ਸੱਜਣ ਰਾਹਤ ਸਮੱਗਰੀ ਲੈ ਕੇ ਆਏ ਸੀਗੇ, ਮੰਜੇ ਲੈ ਕੇ ਆਏ ਸੀਗੇ, ਉਹ ਅਸੀਂ ਜਿਹੜੇ ਵੰਡ ਕੇ ਆਏ ਹਾਂ। ਸੋ ਹੜ੍ਹ ਪੀੜਤਾਂ ਦੀ ਜਿਹੜੀ ਸਾਡੀ ਇਮਦਾਦ ਹੈ, ਇਸੇ ਤਰ੍ਹਾਂ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਡੇ ਅਜਨਾਲਾ ਨਿਵਾਸੀ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਆਪਣੀ ਇਹ ਮੁਹਿੰਮ ਜਿਹੜੀ ਹੈ ਜਾਰੀ ਰੱਖਾਂਗੇ। ਤੁਸੀਂ ਸਾਡਾ ਇਸੇ ਤਰ੍ਹਾਂ ਹੀ ਸਹਿਯੋਗ ਜਿਹੜਾ ਕਰਦੇ ਰਹੋ, ਜਿਸ ਤਰ੍ਹਾਂ ਤੁਸੀਂ ਹੁਣ ਤੱਕ ਸਾਡਾ ਸਹਿਯੋਗ ਕੀਤਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।